डेरा बाबा नानक की जो ब्रांच है उसकी ये पहला दिन है आज। ये पहला दिन है वहां आज। टेंट छोटा पड़ चुका है। अपने हाथों को उठाएंगे इस ब्रांच के लिए। वहां जितने भी गेस्ट हैं, जो सरकार की ओर से भी जो एमएलए के इलेक्शन में खड़े हैं आम आदमी से, वहां वो भी वहां हैं। सभी अपने हाथों को उठाकर उस ब्रांच को ब्लेस करेंगे। वायदा करता गया, वायदा करता गया। कई बार आज हम परमेश्वर की ओर देखते हैं कि पता नहीं कब स्वर्ग खुलेगा, पता नहीं कब मेरा फाइनेंस ठीक होगा, पता नहीं कब मेरा बिजनेस बढ़ेगा, पता नहीं कब मेरी जॉब में प्रमोशन होगी, पता नहीं कब मेरा वीजा लगेगा। हम हमेशा परमेश्वर की ओर देखते रहते हैं, लेकिन ये तरीका गलत है। हमें किन चीजों के लिए परमेश्वर की ओर देखना है और किन चीजों के लिए परमेश्वर ये चाहता है कि हम प्रैक्टिकली हम सेक्रीफाइस करें। अगर हम उत्पत्ति 8 उसकी 20 और 21 आयत को पढ़ते हैं, ये तब का समय है जब नूह का समय था, फ्लड आया, बाढ़ आई, सब मर गए। नूह, उसकी पत्नी, उसके तीन
ਔਰ ਇਹਨਾਂ ਦੀ ਜਿੱਤ ਲਈ ਪ੍ਰਾਰਥਨਾ ਕੀਤੀ ਆ। ਤੁਸੀਂ ਵੀ ਜ਼ਰੂਰ ਇਹਨਾਂ ਦਾ ਸਾਥ ਦੇਵੋਗੇ ਔਰ ਇਹ ਸਾਡੀ ਇੱਜ਼ਤ ਦਾ ਸਵਾਲ ਆ ਔਰ ਇਹਨਾਂ ਨੂੰ ਅਸੀਂ ਆਪਣੀ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰਨਾ। ਸੋ ਬਹੁਤ ਬਹੁਤ ਧੰਨਵਾਦ। ਹਾਲੇਲੂਇਆ। ਸੋ ਮੈਂ ਗੁਰਦੀਪ ਰੰਧਾਵਾ ਜੀ ਨੂੰ ਕਹਾਂਗਾ ਦੋ ਸ਼ਬਦ ਬੋਲਣ।
ਸਭ ਤੋਂ ਪਹਿਲਾਂ ਮੈਂ ਸਾਰੀ ਕ੍ਰਿਸਚਨ ਭਾਈਚਾਰਾ ਜਿਹੜਾ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਜਿਹੜੇ ਅਪੋਸਟਲ ਅੰਕੁਰ ਨਰੂਲਾ ਜੀ ਹੈ, ਤਾਂ ਜਿਹੜੇ ਉਹਨਾਂ ਦੀ ਪ੍ਰਧਾਨ ਨੇ ਜਤਿੰਦਰ ਗੌਰਵ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਡੇਰਾ ਬਾਬਾ ਨਾਨਕ 'ਚ ਜਿਹੜੀ ਇਹ ਬ੍ਰਾਂਚ ਖੋਲੀ ਹੈ, ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਇਹ ਲੋਕ ਬੜੇ ਲੰਮੇ ਸਮੇਂ ਤੋਂ ਡੇਰਾ ਬਾਬਾ ਨਾਨਕ ਦੇ ਲੋਕ ਜਿਹੜੇ ਖਾਬੜਾ ਚਰਚ ਹੈ ਉੱਥੇ ਜਾਂਦੇ ਸੀ, ਜਿਹੜੀ ਬਹੁਤ ਦੂਰ ਪੈਂਦੀ ਹੈ, ਉਹੀ ਪ੍ਰਭੂ ਦਾ ਨਾਮ ਜਿਹੜਾ ਇਸ ਡੇਰਾ ਬਾਬਾ ਨਾਨਕ ਧਰਤੀ ਤੇ ਲੈਣ ਲਈ ਤਿਆਰ ਨੇ। ਵਧੀਆ ਸਾਨੂੰ ਉਪਰਾਲਾ ਜਿਹੜਾ ਤੁਸੀਂ ਕਰਕੇ ਦਿੱਤਾ ਹੈ, ਬਹੁਤ ਖੁਸ਼ੀ ਹੈ। ਦੂਸਰੀ ਗੱਲ, ਅਪੋਸਟਲ ਅੰਕੁਰ ਨਰੂਲਾ ਜੀ ਨੇ ਮੈਨੂੰ ਸਪੈਸ਼ਲ, ਉੱਥੇ ਮੈਂ ਗਿਆ, ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਮੇਰੇ ਲਈ ਪ੍ਰੇਅਰ ਕੀਤੀ ਔਰ ਮੇਰੀ ਜਿੱਤ ਦੀ ਤਾਂ ਕਾਮਨਾ ਕੀਤੀ ਕਿ ਤੂੰ ਬਹੁਤ ਵੱਡੀ ਲੀਡ ਤੇ ਜਿੱਤੇਗਾ। ਅੱਜ ਇਸ ਬ੍ਰਾਂਚ ਦੇ ਵਿੱਚ ਜਿਹੜੀ ਤੁਸੀਂ ਲਾਈਵ ਪ੍ਰੋਗਰਾਮ ਦੇਖ ਰਹੇ ਸੀਗੇ, ਉਹ ਤੁਸੀਂ ਸਾਰਿਆਂ ਨੇ ਸੁਣ ਲਿਆ ਕਿ ਉਹਨਾਂ ਕਿਹਾ ਸੀਗਾ, ਜਿਸ ਦਿਨ ਸਾਡੀ ਬ੍ਰਾਂਚ ਖੁੱਲੇਗੀ, ਮੈਂ ਉਹ ਬ੍ਰਾਂਚ ਦੇ ਵਿੱਚ ਇੱਥੇ ਜਲੰਧਰ ਤੋਂ ਬੈਠ ਕੇ ਜਿਹੜੀ ਸੰਗਤ ਦੇਖੇਗੀ, ਉਹ ਸਾਰਿਆਂ ਨੂੰ ਮੈਂ ਬੋਲ ਵੀ ਦਿਆਂਗਾ, ਸੰਬੋਧਨ ਵੀ ਕਰ ਦਿਆਂਗਾ ਕਿ ਇਸ ਵਾਰ ਆਮ ਆਦਮੀ ਪਾਰਟੀ ਦੀ ਸਾਰਿਆਂ ਨੇ ਵੋਟ ਪਾ ਕੇ ਉਹਦੀ ਮਦਦ ਕਰਨੀ ਔਰ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਿਤਾਉਣਾ ਹੈ। ਮੈਂ ਗੌਰਵ ਜੀ ਤੁਹਾਡਾ, ਅਪੋਸਟਲ ਅੰਕੁਰ ਨਰੂਲਾ ਜੀ ਦਾ, ਤਾਂ ਜਿੰਨੇ ਵੀ ਬੰਟੀ ਜੀ ਬੈਠੇ, ਸਾਰੇ ਮੇਰੇ ਵਾਸਤੇ ਬਹੁਤ ਸਤਿਕਾਰਯੋਗ ਨੇ। ਭਰਾਓ, ਮੈਂ ਤੁਹਾਨੂੰ ਇੱਕ ਯਕੀਨ ਦਿਵਾਉਣਾ ਕਿ ਤੁਸੀਂ ਕਿਰਪਾ ਕਰ ਦਿੱਤੀ ਹੈ। ਤੁਸੀਂ ਮੈਨੂੰ ਇੱਕ ਹੋਰ ਗੱਲ ਮੈਨੂੰ ਕਹਿਣੀ ਯਾਦ ਆ ਗਈ ਹੈ। ਗੌਰਵ ਜੀ ਨੇ ਕਿਹਾ ਸੀਗਾ, ਉੱਥੇ ਆਪਾਂ ਬੈਠੇ ਸੀਗੇ ਅੰਕੁਰ ਨਰੂਲਾ ਜੀ ਕੋਲ, ਉਹਨਾਂ ਕਿਹਾ ਸੀ ਮੁੱਖ ਮੰਤਰੀ ਸਰਦਾਰ ਭਗਵੰਤ ਜੀ ਮਾਨ ਜੀ ਨੂੰ ਇੱਕ ਗਿਫਟ ਦੇਣਾ ਹੈ। ਮੈਂ ਸੋਚਿਆ ਪਤਾ ਨਹੀਂ ਕੀ ਗਿਫਟ ਭੇਜਣਾ ਹੈ। ਇਹਨਾਂ ਕਿਹਾ ਆਪਾਂ ਉਹ ਗਿਫਟ ਦੇਣਾ ਕਿ ਜਿਹੜਾ ਉਮੀਦਵਾਰ ਭਗਵੰਤ ਮਾਨ ਜੀ ਨੇ ਖਿਲਾਰਿਆ, ਉਹਨੂੰ ਜਿਤਾ ਕੇ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਣਾ। ਕਿ ਚੱਕੋ ਜੀ ਆਪਣਾ ਗਿਫਟ, ਇਹ ਗਿਫਟ ਦੇਵਾਂਗੇ। ਇੰਨੀ ਵੱਡੀ ਕਿਰਪਾ ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਈ ਆ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਇੱਕ ਵਾਰੀ ਗਿਆ ਖਾਬੜਾ ਚਰਚ 'ਚ, ਉਹ ਵੀ ਕਿਤੇ ਪ੍ਰਮਾਤਮਾ ਨੇ ਮੇਰੇ ਤੇ ਕਿਰਪਾ ਕੀਤੀ, ਮੈਨੂੰ ਟਿਕਟ ਮਿਲਣੀ ਸੀਗੀ ਤਾਂ ਮੈਨੂੰ
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਪਹਿਲਾਂ ਧੰਨਵਾਦ ਕਰਦਾ ਵੀ ਅੱਜ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਦੀ ਬਹੁਤ ਵੱਡੀ ਬ੍ਰਾਂਚ ਖੋਲ ਦਿੱਤੀ ਗਈ ਆ ਔਰ ਸਾਡੇ ਵਿੱਚ ਸਾਡੇ ਮੰਤਰੀ ਸਾਹਿਬ, ਈਟੀਓ ਸਾਹਿਬ ਆਏ ਨੇ, ਸਾਡੇ ਜਗਰੂਪ ਸੇਖਵਾਂ ਜੀ ਆਏ ਨੇ, ਸਾਡੇ ਇਸ ਜਿਹੜੇ ਇਲੈਕਸ਼ਨ ਦੇ ਇੰਚਾਰਜ ਜਿਹੜੇ ਨੇ, ਜੋ ਐਮਐਲਏ ਦੀ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ। ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਪੂਰਾ ਮਸੀਹ ਭਾਈਚਾਰਾ ਇਹਨਾਂ ਦੇ ਨਾਲ ਆ। ਅੱਜ ਇਹਨਾਂ ਦੇ ਨਤਮਸਤਕ ਹੋਏ ਨੇ ਇੱਥੇ ਬ੍ਰਾਂਚ ਦੇ ਵਿੱਚ। ਪੂਰੇ ਮਸੀਹ ਭਾਈਚਾਰੇ ਨੇ ਇਹਨਾਂ ਲਈ ਪ੍ਰਾਰਥਨਾ ਕੀਤੀ ਆ, ਇਹਨਾਂ ਦੇ ਪਰਿਵਾਰ ਲਈ ਪ੍ਰਾਰਥਨਾ ਕੀਤੀ ਔਰ ਇਹਨਾਂ ਦੀ ਜਿੱਤ ਲਈ ਪ੍ਰਾਰਥਨਾ ਕੀਤੀ ਆ। ਔਰ ਅਸੀਂ ਆਸ ਕਰਦੇ ਹਾਂ ਵੀ ਸੀਐਮ ਸਾਹਿਬ ਜਿੱਦਾਂ ਸਾਨੂੰ ਉਹਨਾਂ ਨੇ ਵਾਅਦਾ ਕੀਤਾ ਵੀ ਕ੍ਰਿਸਮਸ ਜਿਹੜਾ ਗੁਰਦਾਸਪੁਰ ਹਲਕੇ ਦੇ ਵਿੱਚ ਮਨਾਇਆ ਜਾਏਗਾ, ਕਿਉਂਕਿ ਗੁਰਦਾਸਪੁਰ ਹਲਕੇ 'ਚ ਬਹੁਤ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਵਾਸ ਕਰਦਾ ਔਰ ਮਸੀਹ ਭਾਈਚਾਰਾ ਇਸ ਗੱਲ ਤੋਂ ਬਹੁਤ ਖੁਸ਼ ਆ ਔਰ ਆਮ ਆਦਮੀ ਪਾਰਟੀ ਦੇ ਨਾਲ ਆ।
बलिदान किया।
ਸੋ ਸਾਡੀ ਬੈਠ ਕੇ ਸਾਰੇ ਮੰਤਰੀ ਸਾਹਿਬਾਨਾਂ ਦੀ ਮੀਟਿੰਗ ਹੋਈ ਆ ਸੀਐਮ ਸਾਹਿਬ ਦੇ ਨਾਲ। ਉਸ ਮੀਟਿੰਗ 'ਚ ਮੈਂ ਵੀ ਬੈਠਾ ਸਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਨੂੰ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ ਔਰ ਤੁਹਾਡੇ ਕੰਮ ਜਿਹੜੇ ਆ ਪਹਿਲ ਦੀ ਆਧਾਰ ਤੇ ਕੀਤੇ ਜਾਣਗੇ। ਸੋ ਮਸੀਹ ਭਾਈਚਾਰਾ ਇਸ ਗੱਲ ਨੂੰ ਲੈ ਕੇ ਖੁਸ਼ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
एक सैक्रिफाइस हो रहा है।
ਜੀ ਤੁਸੀਂ ਦੇਖ ਹੀ ਰਹੇ ਹੋ ਅੱਜ ਮਸੀਹ ਭਾਈਚਾਰਾ ਕਿੱਡੀ ਵੱਡੀ ਗਿਣਤੀ 'ਚ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਮਸੀਹ ਭਾਈਚਾਰਾ ਆਇਆ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਸਾਰਾ ਡੇਰਾ ਬਾਬਾ ਨਾਨਕ ਹਲਕੇ ਦਾ ਵਾ, ਕੋਈ ਬੰਦੇ ਬਾਹਰੋਂ ਨਹੀਂ ਆਏ, ਸਾਰੇ ਬੰਦੇ ਡੇਰਾ ਬਾਬਾ ਨਾਨਕ ਹਲਕੇ ਦੇ ਨੇ। ਪੂਰੀ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਇੱਥੇ ਆਇਆ ਵਾ ਔਰ ਮਸੀਹ ਭਾਈਚਾਰਾ ਆਮ ਆਦਮੀ ਪਾਰਟੀ ਦੇ ਨਾਲ ਹੈ। ਧੰਨਵਾਦ।
ਇੱਕ ਅਪੋਸਟਲ ਅੰਕੁਰ ਨਰੂਲਾ ਜੀ ਖਾਬੜਾ ਚਰਚ ਜਿਹੜੇ ਉੱਥੇ ਉਹਨਾਂ ਦੇ ਸੀਗੀ, ਉਹਨਾਂ ਨੇ ਅੱਜ ਆਪਣੀ ਇੱਕ ਬ੍ਰਾਂਚ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੋਲੀ ਆ, ਜਿਹੜੀ ਲਗਭਗ 5 ਏਕੜ 'ਚ ਖੋਲੀ ਗਈ ਆ। ਮੈਂ ਇਸ ਤੋਂ ਪਹਿਲਾਂ ਅਪੋਸਟਲ ਨਰੂਲਾ ਜੀ ਕੋਲ ਆਸ਼ੀਰਵਾਦ ਲੈਣ ਗਿਆ ਸੀਗਾ। ਉਹਨਾਂ ਮੈਨੂੰ ਆਸ਼ੀਰਵਾਦ ਦਿੱਤਾ, ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਮੇਰੇ ਲਈ ਪ੍ਰੇਅਰ ਕੀਤੀ ਔਰ ਮੇਰੀ ਜਿੱਤ ਦੀ ਅਰਦਾਸ ਕੀਤੀ ਉਹਨਾਂ ਉੱਥੇ। ਉਹਨਾਂ ਇੱਕ ਮੈਨੂੰ ਇਹ ਵੀ ਕਿਹਾ ਕਿ ਇਸ ਐਤਵਾਰ ਵਾਲੇ ਦਿਨ, ਅੱਜ ਦੇ ਐਤਵਾਰ ਵਾਲੇ ਦਿਨ ਇੱਕ ਉੱਥੇ ਆਪਣੀ ਬ੍ਰਾਂਚ ਖੁੱਲ ਰਹੀ ਆ, ਤੁਸੀਂ ਉਸ ਬ੍ਰਾਂਚ 'ਚ ਜਾਣਾ, ਉੱਥੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਆਉਣਗੇ ਡੇਰਾ ਬਾਬਾ ਨਾਨਕ ਦੇ। ਤੇ ਮੈਂ ਉੱਥੇ 3-4 ਲੱਖ ਦੀ ਸੰਗਤ ਹੁੰਦੀ ਹੈ ਐਤਵਾਰ ਖਾਬੜਾ ਚਰਚ 'ਚ। ਤੁਸੀਂ ਦੇਖਿਆ ਐਲਸੀਡੀਆਂ ਲੱਗੀਆਂ। ਉਹਨਾਂ ਕਿਹਾ ਕਿ ਮੈਂ ਇੱਥੋਂ ਲਾਈਵ ਹੋ ਕੇ ਤੇ ਤੁਹਾਡੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਬਾਰੇ ਸਾਰੇ ਮਸੀਹ ਭਾਈਚਾਰੇ ਨੂੰ ਅਪੀਲ ਕਰ ਦਾਂਗਾ ਕਿ ਇਸ ਵਾਰੀ ਆਮ ਆਦਮੀ ਪਾਰਟੀ ਦੀ ਮਦਦ ਕਰਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਤੁਸੀਂ ਸਕਰੀਨ ਤੇ ਦੇਖ ਹੀ ਲਿਆ ਕਿ ਉਹਨਾਂ ਅਨਾਉਂਸ ਹੀ ਕਰ ਦਿੱਤਾ ਉੱਥੋਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਇੱਕ ਵੋਟ ਜਿਹੜੀ ਆਪਣੇ ਸਾਰੇ ਭਾਈਚਾਰੇ ਨੂੰ ਕਰਤਾ ਤੇ ਪਾਉਣ।
ਅੱਜ ਅਕਾਲੀ ਦਲ ਵੱਲੋਂ ਵੀ ਕਿਹਾ ਗਿਆ ਵੀ ਜਿਹੜੀ ਉਹ ਸਮਰਥਨ ਹੈ ਆਪ ਨੂੰ ਦੇਣਗੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅੱਜ ਮੇਰੇ ਵਾਸਤੇ ਬੜਾ ਖੁਸ਼ੀਆਂ ਭਰਾ ਦਿਨ ਹੈ ਕਿ ਅੱਜ ਅਕਾਲੀ ਦਲ ਜਿਹੜਾ ਸਰਦਾਰ ਸੁੱਚਾ ਸਿੰਘ ਲੰਗਾਹ ਜੀ, ਉਹਨਾਂ ਨੇ ਅੱਜ ਵੀ ਡੇਰਾ ਬਾਬਾ ਨਾਨਕ 'ਚ ਇੱਕ 31 ਮੈਂਬਰੀ ਕਮੇਟੀ ਬਣਾਈ ਸੀ। ਉਹ 31 ਮੈਂਬਰੀ ਕਮੇਟੀ ਨੇ ਇੱਕ ਫੈਸਲਾ ਕਰ ਲਿਆ ਅੱਜ ਕਿ ਸਾਰਿਆਂ ਨੂੰ ਖੁੱਲ੍ਹ ਕੇ ਉਹਨਾਂ ਆਦੇਸ਼ ਦੇ ਦਿੱਤੇ ਕਿ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੀ ਮਦਦ ਕਰੋ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਵਾਰ ਜਿਹੜਾ ਪਿੰਡਾਂ 'ਚ ਠੀਕਰੀ ਪਹਿਰੇ ਜਿਹੜੇ ਨੇ ਉਹ ਅਕਾਲੀ ਦਲ ਵਾਲੇ ਲਾਉਣ ਲੱਗੇ ਨੇ ਮੇਰੇ ਕਰਾਈ। ਇਸ ਕਰਕੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
और किसी को क्यों नहीं दिखाया?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਜਿਹੜੀ 2022 ਚ ਹਨੇਰੀ ਝੁੱਲੀ ਸੀਗੀ ਆਮ ਆਦਮੀ ਪਾਰਟੀ ਲਈ, ਉਹ ਦੁਬਾਰਾ ਜਿਹੜੀ ਆ ਡੇਰਾ ਬਾਬਾ ਨਾਨਕ 'ਚ ਹਨੇਰੀ ਝੁੱਲ ਰਹੀ ਆ। ਔਰ ਇਹ ਹਨੇਰੀ ਨੇ 2027 ਚ ਜਿਹੜੀ ਦੁਬਾਰਾ ਰਿਪੀਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨੀ ਹੈ। ਇਹ ਸਫ਼ਰ 'ਚ ਮੇਰੇ ਸਫ਼ਰ ਨੂੰ ਤੁਸੀਂ ਦੇਖ ਹੀ ਲਿਆ। ਅੱਜ ਕਿਰਪਾ ਉਸ ਅਕਾਲ ਪੁਰਖ ਦੀ ਆ, ਪ੍ਰਮਾਤਮਾ ਦੀ ਕਿਰਪਾ ਹੋ ਰਹੀ ਆ। ਲੋਕ ਮੈਂ ਜਿੱਥੇ ਵੀ ਜਾ ਰਿਹਾ, ਜਿਹੜੇ ਵੀ ਸੰਤ ਸਮਾਜ 'ਚ ਜਾ ਰਿਹਾ, ਚਾਹੇ ਕ੍ਰਿਸਚਨ ਭਾਈਚਾਰੇ ਦਾ ਸੰਤ ਸਮਾਜ ਹੋਏ, ਸਿੱਖਾਂ ਦਾ ਹੋਵੇ, ਹਿੰਦੂਆਂ ਦਾ ਹੋਵੇ, ਸਾਰਿਆਂ ਮੈਨੂੰ ਸਮਾਜਾਂ ਜਿਹੜਾ ਸੰਤ ਸਮਾਜ ਆ, ਸਾਰਿਆਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਔਰ ਮੇਰੀ ਜਿੱਤ ਲਈ ਸਾਰਿਆਂ ਨੇ ਪ੍ਰਾਰਥਨਾ ਕੀਤੀ।
कर रहा होगा कि इतनी बड़ी चीज परमेश्वर कैसे
ਜਿਹੜੀ ਕੱਲ ਵਾਲੀ ਮੀਟਿੰਗ ਆ, ਤੁਹਾਡੇ ਤਾਂ ਗਵਾਂਢ ਹੋਈ ਆ, ਤੁਸੀਂ ਤਾਂ ਕਲਾਨੌਰ ਦੇ, ਕਲਾਨੌਰ 'ਚ ਹੀ ਹੋਈ ਆ। ਕਿੰਨਾ ਕ੍ਰਿਸਚਨ ਭਾਈਚਾਰਾ ਸੀਗਾ ਜ਼ਿਆਦਾ ਉੱਥੇ, ਸਾਰੇ ਨਿਰੋਲ ਜ਼ਿਮੀਂਦਾਰ ਵੀ ਗਏ, ਈਸਾਈ ਵੀ ਗਏ, ਹਿੰਦੂ ਵੀ ਗਏ, ਸਾਰੇ ਭਾਈਚਾਰੇ ਦੇ ਲੋਕ ਉਹਨਾਂ ਇਕੱਠਾ ਕਰਕੇ ਤਾਂ ਲੋਕਾਂ ਨੂੰ ਇੱਕ ਮੈਸੇਜ ਕੀਤਾ ਕਿ ਕ੍ਰਿਸਚਨ ਭਾਈਚਾਰੇ ਦੀ ਸਭ ਲੋਕੀ ਪਛਾਣਦੇ ਨੇ, ਦੇਖਦੇ ਨੇ, ਝੂਠ ਬਹੁਤਾ ਚਿਰ ਚੱਲਣਾ ਨਹੀਂ। ਜੇ ਕ੍ਰਿਸਚਨ ਕਮਿਊਨਿਟੀ ਦੇਖਣੀ ਹੈ ਤੇ ਅੱਜ ਦੇਖੋ, ਆਪਣੇ ਚੈਨਲਾਂ ਤੇ ਚਲਾਓ ਕਿ ਆਹ ਕ੍ਰਿਸਚਨ ਕਮਿਊਨਿਟੀ ਆ, ਜਿਨ੍ਹਾਂ ਸਾਰਿਆਂ ਨੇ ਯਕੀਨ ਦਿਵਾਇਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ ਔਰ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟ ਪਾਵਾਂਗੇ।
साल बाद।